ਇਹ ਥਾਂ ਤੋਂ ਪਰੇ ਹੋ ਜਾਓ, ਜਿਹੜੇ ਖੇਤ ਦੇ ਵਿੱਚ ਡਿੱਗੀ ਹੈ ਇੱਥੋਂ 1.5-2 ਕਿਲੋਮੀਟਰ ਪਰੇ ਹੋ ਜਾਓ, ਸਾਰੇ ਪਰੇ ਹੋ ਜਾਣ, ਕਿਉਂਕਿ ਇਸ ਦਾ ਅਸਰ ਦੂਰ ਦੂਰ ਤੱਕ ਪੈ ਸਕਦਾ ਹੈਗਾ। ਤਾਂ ਹੀ ਜਿਹੜਾ 2-2 ਕਿਲੋਮੀਟਰ ਤੱਕ ਦਾ ਏਰੀਆ ਸਾਰਾ ਖਾਲੀ ਕਰਾ ਦਿੱਤਾ ਗਿਆ ਹੈਗਾ। ਅਨਾਉਂਸਮੈਂਟ ਹੋਈ ਪਈ ਹੈ। ਤਾਂ ਕੀ ਕਹਿ ਰਹੇ ਪੁਲਿਸ ਵਾਲੇ, ਆ ਸੁਣੋ।
ਇਹ ਪਬਲਿਕ ਨੂੰ ਵੀ ਇਹ ਚੰਡੀਗੜ੍ਹੋਂ ਟੀਮ ਆ ਰਹੀ ਆ, ਉਹਨਾਂ ਨੇ ਇਹਨੂੰ ਆਣ ਕੇ ਜੋ ਵੀ ਕਰਨਾ ਵਾ ਤੇ ਸਾਰੇ ਜਾਓ ਇੱਥੋਂ। ਇਹਦਾ 1.5 ਕਿਲੋਮੀਟਰ ਦਾ ਏਰੀਆ ਜਿਹੜਾ ਉਹ ਖਾਲੀ ਕਰ ਦਿਓ ਸਾਰਾ। ਓਨਾ ਚਿਰ ਤੱਕ ਕੁਝ ਨਹੀਂ ਹੋਣਾ, ਤੁਸੀਂ ਖਾਲੀ ਕਰੋਗੇ ਏਰੀਆ ਸਾਰਾ ਤੇ ਫੇਰ ਹੀ ਇਹ ਜੋ ਹੋਣਾ ਹੋਣਾ ਵਾ। ਨਾਲੇ ਟੀਮ ਚੰਡੀਗੜ੍ਹੋਂ ਆ ਰਹੀ, ਮੇਰੀ ਬੇਨਤੀ ਆ ਵੀ ਤੁਸੀਂ ਪਲੀਜ਼ ਜਾਓ ਸਾਰੇ ਜਣੇ। ਪ੍ਰੈਸ ਵਾਲੇ ਵੀਰਾਂ ਨੂੰ ਬੇਨਤੀ ਆ, ਪਬਲਿਕ ਨੂੰ ਬੇਨਤੀ, ਜਾਓ ਸਾਰੇ ਜਣੇ ਪਲੀਜ਼। ਇਹ ਪਬਲਿਕ ਨੂੰ ਵੀ ਇਹ ਚੰਡੀਗੜ੍ਹੋਂ ਟੀਮ ਆ ਰਹੀ ਆ, ਉਹਨਾਂ ਨੇ ਇਹਨੂੰ ਆਣ ਕੇ ਜੋ ਵੀ ਕਰਨਾ ਵਾ ਤੇ ਸਾਰੇ ਜਾਓ ਇੱਥੋਂ। ਇਹਦਾ 1.5 ਕਿਲੋਮੀਟਰ ਦਾ ਏਰੀਆ ਜਿਹੜਾ ਉਹ ਖਾਲੀ ਕਰ ਦਿਓ ਸਾਰਾ। ਓਨਾ ਚਿਰ ਤੱਕ ਕੁਝ ਨਹੀਂ ਹੋਣਾ, ਤੁਸੀਂ ਖਾਲੀ ਕਰੋਗੇ ਏਰੀਆ ਸਾਰਾ ਤੇ ਫੇਰ ਹੀ ਇਹ ਜੋ ਹੋਣਾ ਹੋਣਾ ਵਾ। ਨਾਲੇ ਟੀਮ ਚੰਡੀਗੜ੍ਹੋਂ ਆ ਰਹੀ, ਮੇਰੀ ਬੇਨਤੀ ਆ ਵੀ ਤੁਸੀਂ ਪਲੀਜ਼ ਜਾਓ ਸਾਰੇ ਜਣੇ। ਪ੍ਰੈਸ ਵਾਲੇ ਵੀਰਾਂ ਨੂੰ ਬੇਨਤੀ ਆ, ਪਬਲਿਕ ਨੂੰ ਬੇਨਤੀ, ਜਾਓ ਸਾਰੇ ਜਣੇ ਪਲੀਜ਼।
ਡਾਗੀ ਉਹ ਤਾਂ ਡਿਫਿਊਜ਼ ਹੋ ਗਈ ਸੀ, ਪਰ ਜਿਹੜੀ ਹੁਣ ਤੁਹਾਨੂੰ ਦੱਸ ਦਈਏ ਕਿ ਇਹ ਇੱਕ ਰਾਕਟ ਔਰ ਮਿਜ਼ਾਈਲ ਨੁਮਾ ਜਿਹੜਾ ਪਦਾਰਥ ਹੈ, ਇਸ ਦੇ ਵਿੱਚ ਅਜੇ ਵੀ ਕਿਹਾ ਜਾ ਰਿਹਾ ਕਿ ਐਕਸਪਲੋਸਿਵ ਪਦਾਰਥ ਜਿਹੜਾ ਇਸ ਦੇ ਵਿੱਚ ਹੈਗਾ ਔਰ ਇਹ ਤੁਹਾਨੂੰ ਦੱਸ ਦਈਏ ਕਿ ਮੱਖਣਵਿੰਡੀ ਪਿੰਡ ਦੇ ਵਿੱਚ ਹੈ। ਔਰ ਹੁਣ ਜਿਹੜਾ ਤੁਸੀਂ ਦੇਖ ਸਕਦੇ ਹੋ ਅਨਾਉਂਸਮੈਂਟ ਪੁਲਿਸ ਦੇ ਵੱਲੋਂ ਕੀਤੀ ਗਈ ਹੈ ਪਿੰਡ ਵਾਲਿਆਂ ਦੇ ਲਈ ਕਿ ਭਾਈ ਇਹ ਥਾਂ ਤੋਂ ਪਰੇ ਹੋ ਜਾਓ, ਜਿਹੜੇ ਖੇਤ ਦੇ ਵਿੱਚ ਡਿੱਗੀ ਹੈ ਇੱਥੋਂ 1.5-2 ਕਿਲੋਮੀਟਰ ਪਰੇ ਹੋ ਜਾਓ, ਸਾਰੇ ਪਰੇ ਹੋ ਜਾਣ, ਕਿਉਂਕਿ ਇਸ ਦਾ ਅਸਰ ਦੂਰ ਦੂਰ ਤੱਕ ਪੈ ਸਕਦਾ ਹੈਗਾ। ਤਾਂ ਹੀ ਜਿਹੜਾ 2-2 ਕਿਲੋਮੀਟਰ ਤੱਕ ਦਾ ਏਰੀਆ ਸਾਰਾ ਖਾਲੀ ਕਰਾ ਦਿੱਤਾ ਗਿਆ ਹੈਗਾ। ਅਨਾਉਂਸਮੈਂਟ ਹੋਈ ਪਈ ਹੈ। ਤਾਂ ਕੀ ਕਹਿ ਰਹੇ ਪੁਲਿਸ ਵਾਲੇ, ਆ ਸੁਣੋ।
ਇਹ ਪਬਲਿਕ ਨੂੰ ਵੀ ਇਹ ਚੰਡੀਗੜ੍ਹੋਂ ਟੀਮ ਆ ਰਹੀ ਆ, ਉਹਨਾਂ ਨੇ ਇਹਨੂੰ ਆਣ ਕੇ ਜੋ ਵੀ ਕਰਨਾ ਵਾ ਤੇ ਸਾਰੇ ਜਾਓ ਇੱਥੋਂ। ਇਹਦਾ 1.5 ਕਿਲੋਮੀਟਰ ਦਾ ਏਰੀਆ ਜਿਹੜਾ ਉਹ ਖਾਲੀ ਕਰ ਦਿਓ ਸਾਰਾ। ਓਨਾ ਚਿਰ ਤੱਕ ਕੁਝ ਨਹੀਂ ਹੋਣਾ, ਤੁਸੀਂ ਖਾਲੀ ਕਰੋਗੇ ਏਰੀਆ ਸਾਰਾ ਤੇ ਫੇਰ ਹੀ ਇਹ ਜੋ ਹੋਣਾ ਹੋਣਾ ਵਾ। ਨਾਲੇ ਟੀਮ ਚੰਡੀਗੜ੍ਹੋਂ ਆ ਰਹੀ, ਮੇਰੀ ਬੇਨਤੀ ਆ ਵੀ ਤੁਸੀਂ ਪਲੀਜ਼ ਜਾਓ ਸਾਰੇ ਜਣੇ। ਪ੍ਰੈਸ ਵਾਲੇ ਵੀਰਾਂ ਨੂੰ ਬੇਨਤੀ ਆ, ਪਬਲਿਕ ਨੂੰ ਬੇਨਤੀ, ਜਾਓ ਸਾਰੇ ਜਣੇ ਪਲੀਜ਼। ਇਹ ਪਬਲਿਕ ਨੂੰ ਵੀ ਇਹ ਚੰਡੀਗੜ੍ਹੋਂ ਟੀਮ ਆ ਰਹੀ ਆ, ਉਹਨਾਂ ਨੇ ਇਹਨੂੰ ਆਣ ਕੇ ਜੋ ਵੀ ਕਰਨਾ ਵਾ ਤੇ ਸਾਰੇ ਜਾਓ ਇੱਥੋਂ। ਇਹਦਾ 1.5 ਕਿਲੋਮੀਟਰ ਦਾ ਏਰੀਆ ਜਿਹੜਾ ਉਹ ਖਾਲੀ ਕਰ ਦਿਓ ਸਾਰਾ। ਓਨਾ ਚਿਰ ਤੱਕ ਕੁਝ ਨਹੀਂ ਹੋਣਾ, ਤੁਸੀਂ ਖਾਲੀ ਕਰੋਗੇ ਏਰੀਆ ਸਾਰਾ ਤੇ ਫੇਰ ਹੀ ਇਹ ਜੋ ਹੋਣਾ ਹੋਣਾ ਵਾ। ਨਾਲੇ ਟੀਮ ਚੰਡੀਗੜ੍ਹੋਂ ਆ ਰਹੀ, ਮੇਰੀ ਬੇਨਤੀ ਆ ਵੀ ਤੁਸੀਂ ਪਲੀਜ਼ ਜਾਓ ਸਾਰੇ ਜਣੇ। ਪ੍ਰੈਸ ਵਾਲੇ ਵੀਰਾਂ ਨੂੰ ਬੇਨਤੀ ਆ, ਪਬਲਿਕ ਨੂੰ ਬੇਨਤੀ, ਜਾਓ ਸਾਰੇ ਜਣੇ ਪਲੀਜ਼।
ਡਾਗੀ ਉਹ ਤਾਂ ਡਿਫਿਊਜ਼ ਹੋ ਗਈ ਸੀ, ਪਰ ਜਿਹੜੀ ਹੁਣ ਤੁਹਾਨੂੰ ਦੱਸ ਦਈਏ ਕਿ ਇਹ ਇੱਕ ਰਾਕਟ ਔਰ ਮਿਜ਼ਾਈਲ ਨੁਮਾ ਜਿਹੜਾ ਪਦਾਰਥ ਹੈ, ਇਸ ਦੇ ਵਿੱਚ ਅਜੇ ਵੀ ਕਿਹਾ ਜਾ ਰਿਹਾ ਕਿ ਐਕਸਪਲੋਸਿਵ ਪਦਾਰਥ ਜਿਹੜਾ ਇਸ ਦੇ ਵਿੱਚ ਹੈਗਾ ਔਰ ਇਹ ਤੁਹਾਨੂੰ ਦੱਸ ਦਈਏ ਕਿ ਮੱਖਣਵਿੰਡੀ ਪਿੰਡ ਦੇ ਵਿੱਚ ਹੈ। ਔਰ ਹੁਣ ਜਿਹੜਾ ਤੁਸੀਂ ਦੇਖ ਸਕਦੇ ਹੋ ਅਨਾਉਂਸਮੈਂਟ ਪੁਲਿਸ ਦੇ ਵੱਲੋਂ ਕੀਤੀ ਗਈ ਹੈ ਪਿੰਡ ਵਾਲਿਆਂ ਦੇ ਲਈ ਕਿ ਭਾਈ ਇਹ ਥਾਂ ਤੋਂ ਪਰੇ ਹੋ ਜਾਓ, ਜਿਹੜੇ ਖੇਤ ਦੇ ਵਿੱਚ ਡਿੱਗੀ ਹੈ ਇੱਥੋਂ 1.5-2 ਕਿਲੋਮੀਟਰ ਪਰੇ ਹੋ ਜਾਓ, ਸਾਰੇ ਪਰੇ ਹੋ ਜਾਣ, ਕਿਉਂਕਿ ਇਸ ਦਾ ਅਸਰ ਦੂਰ ਦੂਰ ਤੱਕ ਪੈ ਸਕਦਾ ਹੈਗਾ। ਤਾਂ ਹੀ ਜਿਹੜਾ 2-2 ਕਿਲੋਮੀਟਰ ਤੱਕ ਦਾ ਏਰੀਆ ਸਾਰਾ ਖਾਲੀ ਕਰਾ ਦਿੱਤਾ ਗਿਆ ਹੈਗਾ। ਅਨਾਉਂਸਮੈਂਟ ਹੋਈ ਪਈ ਹੈ। ਤਾਂ ਕੀ ਕਹਿ ਰਹੇ ਪੁਲਿਸ ਵਾਲੇ, ਆ ਸੁਣੋ।
ਇਹ ਪਬਲਿਕ ਨੂੰ ਵੀ ਇਹ ਚੰਡੀਗੜ੍ਹੋਂ ਟੀਮ ਆ ਰਹੀ ਆ, ਉਹਨਾਂ ਨੇ ਇਹਨੂੰ ਆਣ ਕੇ ਜੋ ਵੀ ਕਰਨਾ ਵਾ ਤੇ ਸਾਰੇ ਜਾਓ ਇੱਥੋਂ। ਇਹਦਾ 1.5 ਕਿਲੋਮੀਟਰ ਦਾ ਏਰੀਆ ਜਿਹੜਾ ਉਹ ਖਾਲੀ ਕਰ ਦਿਓ ਸਾਰਾ। ਓਨਾ ਚਿਰ ਤੱਕ ਕੁਝ ਨਹੀਂ ਹੋਣਾ, ਤੁਸੀਂ ਖਾਲੀ ਕਰੋਗੇ ਏਰੀਆ ਸਾਰਾ ਤੇ ਫੇਰ ਹੀ ਇਹ ਜੋ ਹੋਣਾ ਹੋਣਾ ਵਾ। ਨਾਲੇ ਟੀਮ ਚੰਡੀਗੜ੍ਹੋਂ ਆ ਰਹੀ, ਮੇਰੀ ਬੇਨਤੀ ਆ ਵੀ ਤੁਸੀਂ ਪਲੀਜ਼ ਜਾਓ ਸਾਰੇ ਜਣੇ। ਪ੍ਰੈਸ ਵਾਲੇ ਵੀਰਾਂ ਨੂੰ ਬੇਨਤੀ ਆ, ਪਬਲਿਕ ਨੂੰ ਬੇਨਤੀ, ਜਾਓ ਸਾਰੇ ਜਣੇ ਪਲੀਜ਼। ਇਹ ਪਬਲਿਕ ਨੂੰ ਵੀ ਇਹ ਚੰਡੀਗੜ੍ਹੋਂ ਟੀਮ ਆ ਰਹੀ ਆ, ਉਹਨਾਂ ਨੇ ਇਹਨੂੰ ਆਣ ਕੇ ਜੋ ਵੀ ਕਰਨਾ ਵਾ ਤੇ ਸਾਰੇ ਜਾਓ ਇੱਥੋਂ। ਇਹਦਾ 1.5 ਕਿਲੋਮੀਟਰ ਦਾ ਏਰੀਆ ਜਿਹੜਾ ਉਹ ਖਾਲੀ ਕਰ ਦਿਓ ਸਾਰਾ। ਓਨਾ ਚਿਰ ਤੱਕ ਕੁਝ ਨਹੀਂ ਹੋਣਾ, ਤੁਸੀਂ ਖਾਲੀ ਕਰੋਗੇ ਏਰੀਆ ਸਾਰਾ ਤੇ ਫੇਰ ਹੀ ਇਹ ਜੋ ਹੋਣਾ ਹੋਣਾ ਵਾ। ਨਾਲੇ ਟੀਮ ਚੰਡੀਗੜ੍ਹੋਂ ਆ ਰਹੀ, ਮੇਰੀ ਬੇਨਤੀ ਆ ਵੀ ਤੁਸੀਂ ਪਲੀਜ਼ ਜਾਓ ਸਾਰੇ ਜਣੇ। ਪ੍ਰੈਸ ਵਾਲੇ ਵੀਰਾਂ ਨੂੰ ਬੇਨਤੀ ਆ, ਪਬਲਿਕ ਨੂੰ ਬੇਨਤੀ, ਜਾਓ।
ਪੂਰੀ ਦੇਖ ਸਕਦੇ ਹੋ ਸੀ ਅਲਰਟਨੈਸ ਆਸੇ-ਪਾਸੇ ਕੀਤੀ ਗਈ ਹੈ ਤੇ ਜਿਹੜਾ ਆ ਤੁਸੀਂ ਦੇਖ ਸਕਦੇ ਹੋ ਸਰਕਲ ਜਿਹੜਾ ਬਣਾਇਆ ਗਿਆ ਹੈਗਾ, ਇਸ ਜਿਹੜਾ ਸਰਕਲ ਬਣਾਇਆ ਗਿਆ ਹੈਗਾ, ਤਾਂ ਇਹ ਸਰਕਲ ਦੇ ਵਿੱਚ ਜਿਹੜਾ ਤੁਸੀਂ ਦੇਖ ਸਕਦੇ ਹੋਗੇ ਇੱਕ ਪੁਰਜਾ ਪਿਆ ਹੈਗਾ। ਹਾਲਾਂਕਿ ਕੀ ਇਹ ਕਿਹੜੀ ਚੀਜ਼ ਦਾ ਪਾਰਟ ਹੈ, ਇਸ ਦੇ ਬਾਰੇ ਤਾਂ ਕੁਝ ਨਹੀਂ ਪਤਾ, ਪਰ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਹੋਇਆ, ਪੁਲਿਸ ਵੀ ਪਹੁੰਚੀ ਹੋਈ ਹੈ, BSF ਦੇ ਅਧਿਕਾਰੀ ਵੀ ਪਹੁੰਚੇ ਹੋਏ ਨੇ, ਸਾਰਾ ਪਿੰਡ ਇਕੱਠਾ ਹੋਇਆ। ਤੁਸੀਂ ਦੇਖੋ ਕਿਵੇਂ ਜਿਹੜਾ ਪੂਰੇ ਪਿੰਡ ਦੀ ਫਿਰਨੀ ਫਿਰਨੀ ਤੇ ਕਿਵੇਂ ਲੋਕਾਂ ਦਾ ਇਕੱਠ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ ਹੋਣਾ ਹੈਗਾ। ਤਾਂ ਇਹ ਤਸਵੀਰ ਜਿਹੜੀ ਤੁਹਾਨੂੰ ਦਿਖਾ ਰਿਹਾ, ਇਹ ਇੱਕ ਪੁਰਜਾ ਜਿਹੜਾ ਇਹ ਪਿਆ ਹੈਗਾ ਔਰ ਕਿਹਾ ਜਾ ਰਿਹਾ ਕੱਲ ਜਿਹੜਾ ਰਾਤ 1:15, 1:20, 25 ਦੇ ਉੱਪਰ ਧਮਾਕਿਆਂ ਦੀ ਆਵਾਜ਼ ਆਈ, ਤਿੰਨ ਧਮਾਕਿਆਂ ਦੀ ਆਵਾਜ਼ ਆਉਂਦੀ ਹੈ। ਇੱਕ ਪੰਧੇਰ ਪਿੰਡ ਦੇ ਵਿੱਚ ਕੁਝ ਡਿੱਗਿਆ ਔਰ ਦੂਜੇ ਪਾਸੇ ਹੁਣ ਤੁਸੀਂ ਦੇਖ ਸਕਦੇ ਹੋ ਜੇਠੂਵਾਲ ਪਿੰਡ ਦੇ ਵਿੱਚ ਕੁਝ ਡਿੱਗਿਆ। ਤਾਂ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ, ਇਹ ਹੁਣ ਪ੍ਰਸ਼ਾਸਨ ਦੇ ਵੱਲੋਂ, ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਪ੍ਰਸ਼ਾਸਨ ਦੇ ਵੱਲੋਂ ਪੂਰਾ ਲੋਕਾਂ ਨੂੰ ਵੀ ਆਸੇ-ਪਾਸੇ ਤੋਂ ਪਰੇ ਕਰ ਦਿੱਤਾ ਗਿਆ ਹੈਗਾ ਔਰ ਨਾਲ ਹੀ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਤੁਹਾਨੂੰ ਦੱਸ ਦਈਏ ਕਿ ਪੂਰਾ ਇੱਕ ਤਰ੍ਹਾਂ ਦਾ ਅਲਰਟ ਜਾਰੀ ਕੀਤਾ ਗਿਆ। ਦੇਖੋ ਖੇਤਾਂ ਦੇ ਵਿੱਚ ਪੂਰੀ ਚਿੱਟੀ ਜਿਹੜੀ ਆਸੇ-ਪਾਸੇ ਤੇ ਜਿਹੜੀ ਇੱਕ ਪੱਟੀ ਬਣਾ ਕੇ ਲਾਈ ਗਈ ਹੈ ਕਿ ਇਹ ਇੰਨਾ ਕੁ ਏਰੀਆ ਜਿਹੜਾ ਸੰਵੇਦਨਸ਼ੀਲ ਜਿਹੜੀ ਇੱਥੇ ਚੀਜ਼ ਪਈ ਹੈ, ਕੀ ਡਿੱਗਿਆ ਇਹ, ਕੋਈ ਮਿਜ਼ਾਈਲ ਦਾ ਟੁਕੜਾ ਹੈ, ਕੋਈ ਕਿਸੇ ਚੀਜ਼ ਦਾ ਕੋਈ ਪੁਰਜਾ ਹੈ, ਇਹ ਕੀ ਹੈ। ਹਾਲਾਂਕਿ ਇਸ ਦੇ ਬਾਰੇ ਅਜੇ ਤਾਂ ਕੁਝ ਵੀ ਕਹਿਣਾ ਨਾਮੁਮਕਿਨ ਹੈ, ਕਿਉਂਕਿ ਹਜੇ ਇਸ ਦੀ ਜਾਂਚ ਹੋਊਗੀ, ਫਿਰ ਕਿਤੇ ਜਾ ਕੇ ਜਿਹੜਾ ਪਤਾ ਲੱਗੂਗਾ। ਤਾਂ ਪ੍ਰਸ਼ਾਸਨ ਵੀ ਲਗਾਤਾਰ ਇੱਕੋ ਬੇਨਤੀ ਕਰ ਰਿਹਾ ਪਿੰਡ ਵਾਲਿਆਂ ਨੂੰ ਵੀ ਔਰ ਬਾਕੀ ਲੋਕਾਂ ਨੂੰ ਕਿ ਠੀਕ ਹੈ, ਤੁਸੀਂ ਜਿਹੜਾ ਇਸ ਥਾਂ ਤੋਂ ਥੋੜਾ ਦੂਰ ਜਾਓ। ਪਰ ਤੁਸੀਂ ਆਹ ਤਸਵੀਰਾਂ ਦੇਖੋ, ਜਿਹੜੀ ਆਹ ਚੀਜ਼ ਪਈ ਹੈ, ਜਿਹੜਾ ਇੱਕ ਉਹ ਪੂਰੇ ਦਾ ਪੂਰਾ ਉੱਥੇ ਇੱਕ ਆਸੇ-ਪਾਸੇ ਚਾਰੀ ਜਿਹੜੀ ਜਿਹੜਾ ਸਰਕਲ ਬਣਾਇਆ ਹੋਇਆ, ਸਰਕਲ ਬਣਾ ਕੇ ਉਸ ਦੇ ਵਿੱਚ ਜਿਹੜੀ ਉਹ ਤੁਹਾਨੂੰ ਦੱਸਦੀ ਕਿ ਰਾਤ ਜਿਸ ਹਿਸਾਬ ਦਾ ਆਵਾਜ਼ਾਂ ਆਈਆਂ, ਬਹੁਤ ਸਾਰੀਆਂ ਆਵਾਜ਼ਾਂ ਰਾਤ ਆਈਆਂ ਔਰ ਲੋਕਾਂ ਦੇ ਵਿੱਚ ਥੋੜੀ ਬਹੁਤ ਦਿੱਕਤ ਵੀ ਸੀ, ਸੰਵੇਦਨਸ਼ੀਲਤਾ ਵੀ ਸੀ, ਲੋਕ ਡਰ ਵੀ ਰਹੇ ਸੀ, ਸਹਿਮ ਦਾ ਵੀ ਮਾਹੌਲ ਸੀ। ਤੇ ਇਸੇ ਚੀਜ਼ ਨੂੰ ਦੇਖਦਿਆਂ ਹੁਣ ਗੁਰਦਾਸਪੁਰ ਦੇ ਵਿੱਚ ਕੀ ਕੀਤਾ, ਹੁਣ ਗੁਰਦਾਸਪੁਰ ਦੇ ਵਿੱਚ ਰਾਤ ਨੂੰ ਪੂਰੀ ਰਾਤ ਬਲੈਕ ਆਊਟ ਰਹੇਗਾ। ਤਾਂ ਇਹ ਪਿੰਡ ਹੈ ਜੇਠੂਵਾਲ, ਜੇਠੂਵਾਲ ਪਿੰਡ ਦੇ ਵਿੱਚ ਇਹ ਚੀਜ਼ ਡਿੱਗੀ, ਸਵੇਰੇ ਅਰਲੀ ਮਾਰਨਿੰਗ ਦੇ ਵਿੱਚ ਇਹ ਡਿੱਗੀ ਔਰ ਉਸ ਵੇਲੇ ਲੋਕ ਭੱਜੇ ਆਏ, ਲੋਕਾਂ ਨੂੰ ਲੱਗਿਆ ਕਿ ਪਤਾ ਨਹੀਂ ਕੀ ਹੋ ਗਿਆ, ਕਿਉਂਕਿ ਤੇ ਨਾਲ ਜਿਹੜਾ ਉਹ ਵਾਈਟ ਵਾਈਟ ਤੁਸੀਂ ਦੇਖ ਸਕਦੇ ਹੋ, ਜਿਹੜਾ ਉਹ ਚਿੱਟਾ ਚਿੱਟਾ ਜਿਹਾ ਤੁਸੀਂ ਦੇਖ ਸਕਦੇ ਹੋ ਪੱਟੀ ਲਗਾਈ ਗਈ ਹੈ, ਉਹ ਉਹਨਾਂ ਕੁ ਘੇਰਾ ਬਣਾਇਆ ਗਿਆ ਹੈਗਾ ਤਾਂ ਕਿ ਉਹ ਘੇਰੇ ਦੇ ਵਿੱਚ ਪਹਿਲੀ ਗੱਲ ਤਾਂ ਕੋਈ ਹੋਰ ਆਮ ਲੋਕ ਨਾ ਆਉਣ ਜਾਂ ਹੋਰ ਜਿਹੜੇ ਲੋਕਲ ਪਿੰਡ ਦੇ ਨੇ ਉਹ ਨਾ ਆਉਣ। ਤੇ ਉਸੇ ਘੇਰੇ ਦੇ ਵਿੱਚ ਉਹ ਜਿਹੜਾ ਤੁਸੀਂ ਆਹ ਤਸਵੀਰਾਂ ਵਿੱਚ ਦੇਖ ਵੀ ਸਕਦੇ ਹੋ ਜਿਹੜਾ ਪੁਰਜਾ ਪਿਆ ਹੈਗਾ, ਮਿਜ਼ਾਈਲ ਨੁਮਾ ਚੀਜ਼ ਪਈ ਹੈ, ਤਾਂ ਉਸ ਨੂੰ ਦੇਖਿਆ ਜਾ ਰਿਹਾ, ਵਾਚਿਆ ਜਾ ਰਿਹਾ ਕਿ ਆਖਰਕਾਰ ਇਹ ਹੈ ਕੀ ਹੈ, ਕਿ ਇਹ ਕੋਈ ਡਿਫਿਊਜ਼ ਹੋਣ ਤੋਂ ਬਾਅਦ ਕੁਝ ਪੁਰਜਾ ਇੱਥੇ ਡਿੱਗਿਆ ਤੇ ਬਾਕੀ ਪੁਰਜਾ ਫਿਰ ਕਿੱਥੇ ਗਿਆ ਜਾਂ ਬਾਕੀ ਮਿਜ਼ਾਈਲ ਦਾ ਪਾਰਟ ਕਿੱਥੇ ਗਿਆ, ਉਹ ਚੀਜ਼ਾਂ ਵੀ ਸਾਰੀਆਂ ਬਾਅਦ ਦੇ ਵਿੱਚ ਦੇਖਣੀਆਂ ਜ਼ਰੂਰ ਲਾਜ਼ਮੀ ਨੇ। ਪਰ ਫਿਲਹਾਲ ਤੁਸੀਂ ਦੇਖੋ ਜਿਹੜੀ ਆਰਮੀ ਪਹੁੰਚੀ ਹੈ, ਆਰਮੀ ਨੇ ਮੌਕੇ ਤੇ ਜਿਹੜਾ ਪੂਰਾ ਸਾਂਭਿਆ ਮੋਰਚਾ ਤੇ ਆਰਮੀ ਦੇ ਅਫਸਰ ਵੱਡੇ ਬੁਲਾਏ ਗਏ ਨੇ। ਜਿਹੜਾ ਕੋਈ ਡਿਫਿਊਜ਼ ਕਰਨ ਵਾਲਾ ਹੁੰਦਾ ਯੰਤਰ, ਉਹ ਵੀ ਉਹ ਸਾਰੀ ਆਪਣੀ ਕਿੱਟ ਵਗੈਰਾ ਲੈ ਕੇ ਆਏ ਨੇ। ਪਰ ਇਸ ਦੇ ਵਿੱਚ ਡਿਫਿਊਜ਼ ਵਾਲੀ ਤਾਂ ਕੋਈ ਗੱਲ ਨਹੀਂ ਹੈ, ਪਰ ਜਿਹੜਾ ਇਤਿਹਾਤ ਹੈ ਉਹ ਹਰੇਕ ਤਰ੍ਹਾਂ ਦਾ ਵਰਤਿਆ ਜਾਏਗਾ। ਤੁਸੀਂ ਦੇਖੋ ਇੱਕ ਪਾਸੇ ਬੋਰੀਆਂ ਗੱਟੇ ਸਾਰੇ ਲਿਆ ਕੇ ਰੱਖੇ ਹੋਏ ਨੇ ਰੇਤੇ ਦੇ ਭਰ ਭਰ, ਕਿਉਂਕਿ ਮਾਹੌਲ ਬਹੁਤ ਜ਼ਿਆਦਾ ਜਿਹੜਾ ਇੱਕ ਕਹਿ ਸਕਦੇ ਹਾਂ ਕਿ ਤਣਾਅਪੂਰਵਕ ਬਣਿਆ, ਸੰਵੇਦਨਸ਼ੀਲ, ਸੈਂਸਿਟਿਵ ਬਣਿਆ ਹੋਇਆ। ਜਿਵੇਂ ਰਾਤ ਆਵਾਜ਼ਾਂ ਆਈਆਂ ਤਾਂ ਤੁਹਾਨੂੰ ਵਾਰ-ਵਾਰ ਅਸੀਂ ਇੱਕੋ ਗੱਲ ਕਹਿ ਰਹੇ ਹਾਂ ਕਿ 7, 8 ਔਰ 9 ਦੀ ਜਿਹੜੀ ਰਾਤ ਹੈ, ਇਹ ਰਾਤ ਬੜੀ ਅਹਿਮ ਹੈ। ਇਹ ਦੋ ਤਿੰਨ ਰਾਤਾਂ ਪੰਜਾਬ ਦੇ ਲਈ ਬਹੁਤ ਅਹਿਮ ਨੇ। ਤੇ ਉਹ ਦੇਖੋ ਤਸਵੀਰਾਂ ਦੇ ਵਿੱਚ ਤੁਸੀਂ, ਇਹ ਜੇਠੂਵਾਲ ਪਿੰਡ ਦੇ ਕੋਲ ਜਿਹੜੇ ਖੇਤ ਨੇ ਉਹਨਾਂ ਦੇ ਵਿੱਚ ਇਹ ਆ ਕੇ ਰਾਤ ਨੂੰ ਡਿੱਗਿਆ ਤੇ ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਭਾਜੜ ਪੈ ਗਈ। ਸਾਰਾ ਮੈਂ ਕਹੂੰਗਾ ਕਿ ਦਵਿੰਦਰ, ਆਸੇ-ਪਾਸੇ ਤੋਂ ਵੀ ਦਿਖਾ ਦਿਓ ਇੱਕ ਵਾਰ, ਜਿਹੜੇ ਖੇਤਾਂ ਦੇ ਵਿੱਚ ਲੋਕ ਖੜੇ ਆ, ਪੁਲਿਸ ਖੜੀ ਹੈ, ਉਹ ਚੀਜ਼ ਵੀ ਤੁਸੀਂ ਦਿਖਾ ਦਿਓ ਤੇ ਨਾਲ ਨਾਲ ਫਿਰ ਉਸ ਤਸਵੀਰ ਨੂੰ ਜ਼ੂਮ ਕਰਕੇ ਨੇੜਿਓਂ ਜ਼ਰੂਰ ਦਿਖਾਇਓ ਜਿੱਥੋਂ ਆਰਮੀ ਜਿਹੜੀ ਆ ਉਹ ਹੈਗੀ ਹੈ। ਤਾਂ ਤੁਸੀਂ ਆਹ ਦੇਖੋ ਕਿਸ ਪ੍ਰਕਾਰ ਮਿਜ਼ਾਈਲ ਰਾਕਟ ਦੇ ਜਿਹੜੇ ਇਹ ਟੁਕੜੇ ਨੇ ਉਹ ਮਿਲੇ ਨੇ। ਔਰ ਇਸ ਤੋਂ ਬਾਅਦ ਜਦੋਂ ਇਹ ਮਿਜ਼ਾਈਲ ਇੱਥੇ ਡਿੱਗੀ ਤਾਂ ਉਸ ਤੋਂ ਬਾਅਦ ਲੋਕ ਭੱਜ ਕੇ ਆਏ। ਲੋਕਾਂ ਦੇ ਵਿੱਚ ਹਾਲਾਂਕਿ ਥੋੜ੍ਹੀ ਬੇਚੈਨੀ ਵੀ ਜ਼ਰੂਰ ਸੀ, ਕਿਉਂਕਿ ਹੁਣ ਵੀ ਪ੍ਰਸ਼ਾਸਨ ਇੱਕੋ ਗੱਲ ਕਹਿ ਰਿਹਾ ਲੋਕਾਂ ਨੂੰ ਕਿ ਤੁਸੀਂ ਪਰੇ ਹੋ ਜਾਓ। ਆਹ ਦੇਖੋ ਕਿਵੇਂ ਖੇਤਾਂ ਦੇ ਵਿੱਚ ਲੋਕ ਸਾਰੇ ਇੱਥੇ ਫਿਰਦੇ ਨੇ। ਤਾਂ ਤੁਸੀਂ ਦੇਖੋ ਹੁਣ ਉਹ ਜਿਹੜੀ ਆਰਮੀ ਹੈ, ਦਵਿੰਦਰ ਇੱਕ ਵਾਰ ਜ਼ਰੂਰ ਉੱਥੇ ਲੈ ਕੇ ਜਾਓ ਜਿੱਥੇ ਆਰਮੀ ਦੇ ਅਫਸਰ ਜਿਹੜੇ ਖੜ੍ਹੇ ਨੇ, ਉੱਥੇ ਉਹ ਮਿਜ਼ਾਈਲ ਦਾ ਟੁਕੜਾ ਡਿੱਗਿਆ ਹੋਇਆ, ਉੱਥੇ ਉਹ ਮਿਜ਼ਾਈਲ ਦਾ ਜਿਹੜਾ ਪੁਰਜਾ ਹੈਗਾ ਉਹ ਡਿੱਗਿਆ ਹੋਇਆ ਹੈਗਾ। ਤਾਂ ਵਾਈਟ ਵਾਈਟ ਜਿਹੜਾ ਆਸੇ-ਪਾਸੇ ਤੇ ਪੱਟੀਆਂ ਲਾਈਆਂ ਨੇ, ਇਹ ਸੀਲ ਕੀਤਾ ਪੂਰਾ ਇਲਾਕਾ। ਇਹ ਸੀਲ ਕਰਕੇ ਇਲਾਕੇ ਨੂੰ ਜਿਹੜਾ ਹੈਗਾ ਉਹਨੇ ਕੁ ਏਰੀਏ ਨੂੰ ਸੀਲ ਕਰਕੇ ਤਾਂ ਕਿ ਕੋਈ ਲੋਕ ਆਸੇ-ਪਾਸੇ ਤੋਂ ਨਾ ਆ ਸਕਣ, ਤਾਂ ਉਹਨਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਤਾਂ ਹੁਣ ਇੱਥੋਂ ਫੌਜ ਇਸ ਚੀਜ਼ ਨੂੰ ਲੈ ਕੇ ਜਾਏਗੀ ਤੇ ਅੱਗੇ ਵੀ ਖੇਤਾਂ ਦੇ ਵਿੱਚ ਹੁਣ ਫੌਜ ਵੜੀ ਹੈ। ਉਹ ਦੇਖੋ ਸਾਹਮਣੇ ਫੌਜ ਦੇ ਵੱਡੇ ਅਧਿਕਾਰੀ, ਵੱਡੇ ਅਫਸਰ ਜਿਹੜੇ ਫੌਜ ਦੇ ਪਹੁੰਚੇ ਹੋਏ। ਤਾਂ ਆਹ ਵਾਈਟ ਵਾਈਟ ਏਰੀਏ ਦੇ ਵਿੱਚ ਇਹ ਮਿਜ਼ਾਈਲ ਦਾ ਇੱਕ ਪਾਰਟ, ਇੱਕ ਪੁਰਜਾ ਇੱਥੇ ਡਿੱਗਿਆ ਹੋਇਆ ਪਿਆ ਹੈਗਾ। ਔਰ ਦੇਰ ਰਾਤ ਧਮਾਕੇ ਹੋਏ ਅੰਮ੍ਰਿਤਸਰ, ਗੁਰਦਾਸਪੁਰ, ਫਿਰੋਜ਼ਪੁਰ, ਇਹਨਾਂ ਇਲਾਕਿਆਂ ਦੇ ਵਿੱਚ ਕੁਝ ਆਵਾਜ਼ਾਂ ਜਿਹੜੀਆਂ ਉਹ ਸੁਣਾਈ ਦਿੱਤੀਆਂ ਤੇ ਜਦੋਂ ਇਹ ਆਵਾਜ਼ਾਂ ਆਈਆਂ ਤਾਂ ਉਸ ਤੋਂ ਬਾਅਦ ਲੋਕ ਵੀ ਥੋੜ੍ਹਾ ਡਰੇ, ਕਿਉਂਕਿ ਹਰੇਕ ਕੋਈ ਦੇਖ ਰਿਹਾ ਸੀ ਇਸ ਚੀਜ਼ ਨੂੰ ਜਿਹੜਾ ਧਮਾਕੇ ਪਿਛਲੇ ਦਿਨਾਂ ਦੇ ਵਿੱਚ ਹੋਏ, ਭਾਰਤ ਦੇ ਵੱਲੋਂ ਜਿਹੜੀ ਏਅਰ ਸਟ੍ਰਾਈਕਸ ਕੀਤੀਆਂ ਗਈਆਂ, ਉਹ ਵੀ ਸਾਰਾ ਕੁਝ ਸਾਹਮਣੇ ਪਿਆ ਸੀ। ਔਰ ਉਸ ਤੋਂ ਬਾਅਦ ਲਗਾਤਾਰ ਇਹ ਦੇਖਿਆ ਜਾ ਰਿਹਾ ਸੀ ਕਿ ਪਾਕਿਸਤਾਨ ਕੋਈ ਰਿਟੈਲੀਏਟ ਕਰੇਗਾ ਜਾਂ ਕੀ ਕਰੇਗਾ। ਉਹ ਦੇਖੋ ਪੂਰਾ ਆਪਣੀ ਮੁਸਤੈਦੀ ਦੇ ਨਾਲ ਆਰਮੀ ਉੱਥੇ ਪਹੁੰਚੀ ਹੈ। ਉਹਨਾਂ ਦੇ ਕੋਲ ਸਾਰੇ ਯੰਤਰ ਨੇ, ਜਿੰਨੇ ਵੀ ਉਹ ਲੈ ਕੇ ਆਏ ਨੇ, ਉਹ ਸਾਰਾ ਕੁਝ ਨਾਲ ਰੱਖੀ ਫਿਰਦੇ ਨੇ। ਇੱਥੇ ਪਿੰਡ ਦੇ ਲੋਕਾਂ ਦੇ ਨਾਲ ਗੱਲਬਾਤ ਵੀ ਜ਼ਰੂਰ ਕਰਾਂਗੇ, ਪਰ ਇੱਕ ਵਾਰ ਤੁਸੀਂ ਇਹ ਚੀਜ਼ ਦੇਖੋ, ਹੁਣ ਆਰਮੀ ਦੇ ਅਫਸਰ ਪਹੁੰਚੇ ਨੇ, ਹੁਣ ਉੱਥੋਂ ਚੱਕਣਗੇ। ਤਾਂ ਦੋਸਤੋ ਨਾਲ ਨਾਲ ਇਸ ਚੀਜ਼ ਨੂੰ ਦੱਬ ਕੇ ਸ਼ੇਅਰ ਕਰ ਦਿਓ। ਸ਼ੇਅਰ ਤਾਂ ਕਰਿਓ ਕਿਉਂਕਿ ਬਹੁਤ ਸਾਰੇ ਲੋਕ ਦੇਖ ਰਹੇ ਨੇ, ਬਹੁਤ ਸਾਰੇ ਲੋਕ ਸੁਣਨਾ ਚਾਹੁੰਦੇ ਨੇ, ਲੋਕਾਂ ਦਾ ਇੰਟਰਸਟ ਹੈ ਕਿ ਆਖਰਕਾਰ ਭਾਈ ਹੋ ਕੀ ਗਿਆ, ਕੀ ਹੈ ਇਹ। ਤੇ ਲੋਕ ਆਪਣੇ ਅਲਰਟ ਰਹਿਣ, ਕਿਉਂਕਿ ਰਾਤ ਨੂੰ ਵੀ ਹੁਣ 9 ਵਜੇ ਤੋਂ ਸਵੇਰ ਦੇ 5 ਵਜੇ ਤੱਕ ਬਲੈਕ ਆਊਟ ਕਰਤਾ ਗੁਰਦਾਸਪੁਰ। ਉਹ ਦੇਖੋ, ਉਹ ਦੇਖੋ, ਹੁਣ ਤੁਸੀਂ ਦੇਖੋ ਕਿਵੇਂ ਉੱਥੋਂ ਪੁਲਿਸ ਜਿਹੜੀ ਆਰਮੀ ਹੈ ਉਹ ਉੱਥੋਂ ਹੁਣ ਉਸ ਪੁਰਜੇ ਨੂੰ ਨਾਲ ਲੈ ਕੇ ਜਾ ਰਹੀ ਹੈ। ਹਾਲਾਂਕਿ ਦੇਖਣਾ ਹੋਊਗਾ ਹੁਣ ਇਸ ਤੋਂ ਬਾਅਦ ਜਾਂਚ ਕੀਤੀ ਜਾਏਗੀ ਕਿ ਇਸ ਦੇ ਉੱਪਰ ਕੀ ਲਿਖਿਆ ਹੋਇਆ, ਕਿਉਂਕਿ ਬਹੁਤ ਸਾਰਾ ਇੱਕ ਸਿੰਬੋਲਿਕ ਮੈਸੇਜ ਵੀ ਹੁੰਦਾ। ਕਈ ਵਾਰ ਕੁਝ ਚੀਜ਼ਾਂ ਜਿਹੜੀਆਂ ਪਾਕਿਸਤਾਨ ਪਾਸਿਓਂ ਆਉਂਦੀਆਂ, ਉਹਨਾਂ ਦੇ ਉੱਪਰ ਕੁਝ ਉਰਦੂ ਦੇ ਵਿੱਚ ਲਿਖਿਆ ਵੀ ਹੁੰਦਾ ਹੈਗਾ, ਤਾਂ ਕੋਈ ਕਈ ਵਾਰ ਮੈਸੇਜ ਵੀ ਹੁੰਦੇ ਨੇ ਇੱਦਾਂ ਦੇ। ਤਾਂ ਤੁਸੀਂ ਦੇਖੋ ਬੈਠ ਗਏ, ਤਾਂ ਉਹ ਉੱਥੇ ਬੈਠੇ ਨੇ ਆਰਮੀ ਦੇ ਵੱਡੇ ਅਫਸਰ।
ਤਾਂ ਇਹਨਾਂ ਦੇ ਵੱਲੋਂ ਸਾਰਾ ਕੁਝ ਜਿਹੜਾ ਇਹ ਸੈੱਟ ਕੀਤਾ ਜਾ ਰਿਹਾ। ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਇੱਥੋਂ ਹੁਣ ਇਹ ਪੁਰਜਾ ਚੁੱਕ ਕੇ ਇੱਥੋਂ ਲੈ ਕੇ ਜਾਇਆ ਜਾ ਰਿਹਾ। ਉਹ ਚੁੱਕ ਲਿਆ, ਤੁਸੀਂ ਦੇਖੋ, ਉਹ ਦੇਖੋ, ਉਹ ਜਿੰਨਾ ਜਿੰਨਾ ਵਾਈਟ ਦਾ ਇਹ ਵਾਈਟ ਪੱਟੀ ਵਾਲਾ ਘੇਰਾ ਹੈਗਾ, ਉਸ ਦੇ ਵਿੱਚ ਹੀ ਉਹ ਪੂਰਾ ਜਿਹੜਾ ਮਿਜ਼ਾਈਲ ਦਾ ਟੁਕੜਾ ਜਾਂ ਰੋਕਟ ਦਾ ਟੁਕੜਾ ਕੁਛ ਵੀ ਹੈ, ਉਹ ਸਾਰਾ ਉੱਥੇ ਪਿਆ ਹੈਗਾ। ਤਾਂ ਹੁਣ ਉੱਥੋਂ ਇਹ ਇਸ ਨੂੰ ਨਾਲ ਚੁੱਕ ਕੇ ਲੈ ਜਾਣਗੇ ਔਰ ਥੋੜ੍ਹੀ ਦੇਰ ਦੇ ਵਿੱਚ ਜਿਹੜਾ ਥੋੜ੍ਹੀ ਦੇਰ ਦੇ ਵਿੱਚ ਇੱਥੋਂ ਜਦੋਂ ਪ੍ਰਸ਼ਾਸਨ ਅਲਰਟ ਜਾਰੀ ਕੀਤਾ, ਪ੍ਰਸ਼ਾਸਨ ਨੇ ਪਿੰਡਾਂ ਵਾਲਿਆਂ ਨੂੰ ਕਹਿ ਤਾ ਕਿ ਤੁਸੀਂ ਪਾਸੇ ਹੋ ਜਾਓ। ਉਹ ਦੇਖ ਸਕਦੇ ਹੋ ਤੁਸੀਂ ਹੁਣ ਉੱਥੋਂ ਜਿਹੜਾ ਕੱਲੀ ਕੱਲੀ ਚੀਜ਼ ਉਸਦੀ ਦੇਖੀ ਜਾ ਰਹੀ ਹੈ, ਫੋਟੋਆਂ ਖਿੱਚੀਆਂ ਜਾ ਰਹੀਆਂ, ਪੂਰੀ ਵੀਡੀਓਗ੍ਰਾਫੀ ਕੀਤੀ ਜਾ ਰਹੀ ਹੈ। ਤਾਂ ਪੂਰਾ ਤਕੜਾ ਜੰਗੀ ਪੱਧਰ ਦੇ ਉੱਪਰ ਇਹ ਤੁਸੀਂ ਦੇਖ ਸਕਦੇ ਹੋ ਜਿਹੜਾ ਆਪਰੇਸ਼ਨ ਹੈ ਉਹ ਕੀਤਾ ਜਾ ਰਿਹਾ ਹੈਗਾ। ਆਰਮੀ ਦੇ ਵੱਡੇ ਅਫਸਰ ਮੋਰਚਾ ਸਾਂਭੀ ਬੈਠੇ ਨੇ। ਤਸਵੀਰਾਂ ਤੁਸੀਂ ਦੇਖੋ ਕਿਸ ਪ੍ਰਕਾਰ ਹੁਣ ਇੱਥੋਂ ਇਸ ਪੁਰਜੇ ਨੂੰ ਚੁੱਕਿਆ ਜਾਏਗਾ, ਇੱਥੋਂ ਇਸ ਮਿਜ਼ਾਈਲ ਦੇ ਜਿਹੜਾ ਇਸ ਦਾ ਟੁਕੜਾ ਸੀ ਇਸ ਨੂੰ ਲੈ ਕੇ ਜਾਇਆ ਜਾਏਗਾ ਔਰ ਉਸ ਤੋਂ ਬਾਅਦ ਦੇਖਣਾ ਹੋਵੇਗਾ ਕਿ ਆਖਰਕਾਰ ਇਹ ਹੈ ਕੀ ਹੈ, ਇਹ ਟੁਕੜਾ ਕਿਸ ਚੀਜ਼ ਦਾ ਔਰ ਕੀ ਰਾਤ ਕੋਈ ਮਿਜ਼ਾਈਲਾਂ ਦਾਗੀਆਂ ਗਈਆਂ ਉਹਨਾਂ ਦਾ ਪਾਰਟ ਹੈ, ਕੀ ਹੋਇਆ ਸੀ ਰਾਤ, ਕੀ ਸੀ ਧਮਾਕੇ ਦੀ ਗੱਲ, ਇਹ ਸਾਰਾ ਕੁਝ ਜਿਹੜਾ ਹੁਣ ਸਾਹਮਣੇ ਆਇਆ। ਤਾਂ ਤਸਵੀਰਾਂ ਤੁਸੀਂ ਦੇਖੋ, ਇਹ ਸਾਹਮਣੇ ਆਰਮੀ ਦੇ ਵੱਡੇ ਅਫਸਰ, ਇਹਨਾਂ ਦੇ ਵੱਲੋਂ ਸਾਰਾ ਮੋਰਚਾ ਹੁਣ ਸਾਂਭਿਆ ਗਿਆ। ਇਹਨਾਂ ਦੇ ਵੱਲੋਂ ਪਹਿਲੀ ਪੂਰੀ ਫਿਰਨੀ ਫਿਰਨੀ ਦੇਖੋ ਤੁਸੀਂ, ਪਿੰਡਾਂ ਦੀ ਜਿਹੜੀ ਆ ਫਿਰਨੀਆਂ ਹੁੰਦੀਆਂ ਨੇ, ਉੱਥੇ ਆਮ ਲੋਕ ਤੁਰੇ ਫਿਰਦੇ ਹੁੰਦੇ ਆ, ਪਰ ਹੁਣ ਲੋਕਾਂ ਦਾ ਤੁਰਨਾ ਆਉਣਾ ਜਾਣਾ ਬੰਦ ਕਰਤਾ। ਉੱਥੇ ਪਹੁੰਚੀ ਹੋਈ ਹੈ। ਤਾਂ ਪਿੰਡ ਦੇ ਲੋਕ ਸਾਡੇ ਨਾਲ ਗੱਲਬਾਤ ਕਰਾਂਗੇ। ਪਹਿਲਾਂ ਤਾਂ ਇਹ ਸਾਨੂੰ ਇਹ ਦੱਸੋ ਬਾਈ ਜੀ, ਆਪਣਾ ਪਿੰਡ ਕਿਹੜਾ ਹੈ? ਇਹ ਜੇਠੂ ਵਾਲਾ ਹੈ ਤੇ ਦੂਸਰਾ ਪਿੰਡ ਕਿਹੜਾ ਹੈ?
ਮੱਖਣ ਮੰਡੀ।
ਮੱਖਣ ਮੰਡੀ।
ਹਾਂਜੀ।
ਅੱਛਾ, ਕਿੰਨੇ ਸਮੇਂ ਦੀ ਘਟਨਾ ਹੈ?
ਇਹ 1:30 ਵਜੇ ਦੀ ਗੱਲ ਹੈ। ਹਾਂਜੀ।
1:30 2 ਵਜੇ ਦੀ।
ਹਾਂਜੀ ਹਾਂਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ? ਆਵਾਜ਼ ਆਈ ਉਸ ਤੋਂ ਬਾਅਦ?
ਖੜਾਕ ਬਹੁਤ ਹੋਇਆ। ਹਾਂਜੀ।
ਤੇ ਕਿੰਨੇ ਕੁ ਤੁਸੀਂ ਕਿੱਥੇ ਸੀ ਉਦੋਂ ਆਪਣੇ ਘਰਾਂ ਦੇ ਵਿੱਚੋਂ? ਕਿਉਂਕਿ 1:30 2 ਵਜੇ ਦਾ ਸਮਾਂ ਹੁੰਦਾ, ਬੰਦਾ ਸੌਂ ਰਿਹਾ ਹੁੰਦਾ, ਆਵਾਜ਼ ਅਚਾਨਕ ਇੰਨੀ ਜ਼ਿਆਦਾ?
ਖੜਾਕਾ 2-3 ਵਾਰਾਂ ਖੜਾਕ ਆਇਆ ਜੀ, ਤੇ ਮੁੜ ਕੇ ਸਵੇਰੇ 8 ਲੋਕਾਂ ਨੇ ਵੇਖਿਆ 8-9 ਵਜੇ ਆਣ ਕੇ ਤੇ ਇੱਥੇ ਜਿੱਦਾਂ ਮਝੈਲ ਨਾਮ ਦਾ ਕੋਈ ਜਿਹੜੀ ਚੀਜ਼ ਪਈ ਆ। ਮੁੜ ਕੇ ਲੋਕਾਂ ਨੇ ਪੁਲਿਸ ਨੂੰ ਜਿਹੜੀ ਆ ਇਤਲਾਹ ਇਨਫੋਰਮੇਸ਼ਨ ਦਿੱਤੀ ਆ, ਤੇ ਉਹ ਤੋਂ ਬਾਅਦ ਉਹਨਾਂ ਨੇ ਗਾੜੀ ਆਰਮੀ ਜੋ ਵੀ ਇਹ ਉਹਨਾਂ ਨੂੰ ਮਤਲਬ ਸੱਦਿਆ, ਸਾਰਿਆਂ ਨੂੰ ਬੁਲਾਇਆ ਤੇ ਹੁਣ ਇੱਥੇ ਆਰਮੀ ਵਾਲੇ ਵੀ ਆਏ ਹੋਏ ਆ, ਪੁਲਿਸ ਵੀ ਆ, ਤੇ ਮਤਲਬ ਇਲਾਕੇ ਦੇ ਲੋਕ ਬੜੇ ਇਕੱਠੇ ਹੋਏ ਆ।
ਅੱਛਾ, ਕਿੰਨੀਆਂ ਸੀਗੀਆਂ ਇਹ ਮਿਜ਼ਾਈਲ? ਇੱਕ ਸੀ ਜਾਂ ਦੋ ਸੀ, ਕੀ ਸੀ?
ਇਹ ਤੇ ਇੱਥੇ ਇੱਕ ਡਿੱਗੀ ਹੈ ਜੀ, ਇੱਕ ਜੇਠੂਵਾਲ ਪਰੇ ਡਿੱਗੀ ਆ, ਉਹ ਨਸ਼ਟ ਹੋਈ ਆ। ਤੇ ਜਿਹੜੀ ਇੱਥੇ ਆ ਇਹ ਮਤਲਬ ਅੱਧਾ ਹਿੱਸਾ ਮਤਲਬ ਇੱਥੇ ਡਿੱਗਾ ਵਾ ਤੇ ਮਤਲਬ ਇਹ ਨਸ਼ਟ ਨਹੀਂਗਾ, ਇਹਦੇ ਵਿੱਚ ਮਟੀਰੀਅਲ ਪੂਰਾ ਪਿਆ ਤੇ ਆਰਮੀ ਵਾਲੇ ਹੁਣ ਆਏ, ਉਹ ਨਸ਼ਟ ਕਰਨਗੇ ਇਹਨੂੰ।
ਦੂਸਰਾ ਨਸ਼ਟ ਹੋਇਆ ਪਿਆ ਸੀ ਬਾਈ?
ਹਾਂਜੀ ਹਾਂਜੀ।
ਅੱਛਾ, ਆਵਾਜ਼ ਵਗੈਰਾ ਕਿਵੇਂ ਦੀ ਸੀ, ਕਿੰਨੀ ਕੁ ਆਵਾਜ਼ ਆਈ ਜਦੋਂ?
ਵਾਹਵਾ ਆਵਾਜ਼ ਆਈ ਹੈ, ਧਰਤੀ ਹੀ ਲੱਗੀ ਇੱਕ ਵਾਰੀ ਉਹ ਚੱਲਿਆ। ਹਾਂਜੀ।
ਪਿੰਡ ਪੂਰੇ ਡਰ ਗਏ ਹੋਣਗੇ?
ਹਾਂਜੀ, ਡਰ ਗਿਆ। ਹਾਂਜੀ, ਬਹੁਤ ਡਹਿਸ਼ਤ ਪੈ ਗਈ ਬਹੁਤ ਜ਼ਿਆਦਾ ਸੀ ਮੱਖਣ ਮੰਡੀ।
ਕਿਵੇਂ ਬਾਈ?
ਡਰ ਗਏ ਸੀ ਸਾਰੇ ਲੋਕ। ਹਾਂਜੀ ਹਾਂਜੀ।
ਤੇ
ਬਾਹਰ ਆ ਗਏ ਸੀ ਸਾਰੇ ਲੋਕ।
ਅੱਛਾ, ਪਿੰਡ ਘਰਾਂ ਤੋਂ ਬਾਹਰ ਆ ਗਏ।
ਹਾਂਜੀ ਹਾਂਜੀ।
ਅੱਛਾ, ਫਿਰ ਇਹ ਅਸਲ 'ਚ ਇਹ ਹੈ, ਇਹ ਪੈਲੀ ਕਿਹਦੀ ਹੈਗੀ ਇਹ?
ਬਚਿੱਤਰ ਸਿੰਘ ਸੈਨਵ ਆਤਮਾ ਸਿੰਘ।
ਤੇ ਉਹ ਆਪ ਕਿੱਥੇ ਨੇ ਫਿਰ?
ਉਹ ਆਪਣੇ ਪਿੰਡ ਹੀ ਆ, ਮਤਲਬ ਸਾਰੇ ਘਰਾਂ 'ਚ ਹੀ ਸੌਂਦੇ ਆ, ਹਵੇਲੀਆਂ ਇਹਦੇ ਹਵੇਲੀ।
ਹਾਂਜੀ ਹਾਂਜੀ।
ਤੇ ਇਹ ਕੁਛ ਕਿਸੇ ਨੇ ਦੇਖਿਆ ਮੰਨ ਲਓ ਕੋਈ ਇੱਥੇ, ਕਿਉਂਕਿ ਖੇਤਾਂ ਦੇ ਵਿੱਚ ਕਈ ਵਾਰ ਕੋਈ ਫਿਰਦਾ ਹੁੰਦਾ ਰਾਤ ਨੂੰ, ਚਲੋ ਕੰਮ ਧੰਦਾ ਕੋਈ, ਕਿ ਕਿਹੋ ਜਿਹਾ ਸੀ, ਕਿਵੇਂ ਕੋਈ ਲਾਈਟ ਆਈ?
ਸਵੇਰੇ ਸਵੇਰੇ ਵੇਖਿਆ ਜੀ।
ਸਵੇਰੇ 11 ਕੁ
ਹਾਂਜੀ।
ਕੱਲ ਤਕਰੀਬਨ ਇਹੀ 1:30-2 ਵਜੇ ਦਾ ਸਮਾਂ ਸੀ ਜਦੋਂ ਇਹ ਸਾਰੀ ਘਟਨਾ ਰਾਤ, ਹਾਂ ਰਾਤ ਅੰਮ੍ਰਿਤਸਰ ਦੇ ਵੀ ਕੁਛ ਏਰੀਆ ਵਿੱਚ ਹੋਇਆ।
ਰਾਤ। ਇਹ ਅੰਮ੍ਰਿਤਸਰ ਹੀ ਆ ਜੀ, ਇਹ
ਹਾਂ, ਉਹੀ ਮੈਂ ਨਹੀਂ, ਇਹ ਅੰਮ੍ਰਿਤਸਰ ਦੇ ਉਧਰ ਗੁਰਦਾਸਪੁਰ ਹੋਇਆ, ਪਠਾਨਕੋਟ ਵਾਲਾ ਸਾਈਡ ਹੋਈ ਜਾਂ ਫਿਰੋਜ਼ਪੁਰ ਵਾਲੀ ਸਾਈਡ, ਸਾਰਿਆਂ ਦੇ ਵਿੱਚ ਕੁਛ ਨਾ ਕੁਛ ਕਹਿੰਦੇ ਹੋਇਆ ਰਾਤ, ਜਿੰਨਾ ਬਾਰਡਰ ਏਰੀਆ ਦਾ ਨਾਂ ਦੱਸ ਰਹੇ।
ਹਾਂਜੀ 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 ਹਾਂਜੀ।
ਹਾਂ, ਕਿਉਂਕਿ ਇੱਥੋਂ ਨਾਲ ਹੀ ਅਟਾਰੀ, ਉਸ ਤੋਂ ਬਾਅਦ ਨਾਲ ਹੀ ਪਾਕਿਸਤਾਨ ਹੈਗਾ।
ਅਟਾਰੀ ਤਾਂ ਦੂਰ ਹੈ ਜੀ, ਆਹ ਜੇਠੂਵਾਲ ਕਿਲੋਮੀਟਰ ਹੀ ਆ, ਉਹ ਉੱਥੇ ਵੀ ਹੋਇਆ।
ਹੂੰ ਹੂੰ
ਹਾਂਜੀ।
ਤਾਂ ਅੱਛਾ, ਜਦੋਂ ਇਹ ਸਾਨੂੰ ਇੱਕ ਇਹ ਵੀ ਦੱਸੋ, ਜਦੋਂ ਇਹ ਗੱਲਬਾਤ ਹੋਈ, ਕਿਉਂਕਿ ਅਸੀਂ ਖੁਦ ਆਪ ਅੰਮ੍ਰਿਤਸਰ ਸੀਗੇ ਉਸ ਸਮੇਂ, ਸਾਨੂੰ ਵੀ ਆਵਾਜ਼ ਸੁਣਾਈ ਦਿੱਤੀ, ਤਾਂ ਬਹੁਤ ਸਾਰੀਆਂ ਵੀਡੀਓਜ਼ ਵੀ ਬਣੀਆਂ ਕਿ ਕੋਈ ਉਹ ਵੀਡੀਓ ਹਾਲਾਂਕਿ ਸੱਚੀ ਹੈ ਝੂਠੀ ਹੈ ਉਹਦਾ ਨਹੀਂ ਪਤਾ, ਲੇਕਿਨ ਇੱਕ ਅੱਧੀ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ ਕਿ ਰੈੱਡ ਜਿਹੇ ਕਲਰ ਦੀ ਕੋਈ ਜਿਹੜੀ ਲਾਈਟ ਸੀ ਉਹ ਚੱਲਦੀ ਹੈ, ਉਸ ਤੋਂ ਬਾਅਦ ਖੜਾਕ ਹੁੰਦਾ, ਦੋ ਜਾਂ ਤਿੰਨ ਖੜਾਕ ਹੋਏ ਨੇ ਪੂਰੇ।
ਲਾਈਟਾਂ ਜਿਹੀਆਂ ਚਾਨਣ ਜਿਹਾ ਤਾਂ ਹੋਇਆ ਰਾਤ, ਚਾਨਣ ਹੋਇਆ ਤੇ ਖੜਾਕ ਆਇਆ ਬਹੁਤ, ਦੋ ਤਿੰਨ ਵਾਰ ਜ਼ਬਰਦਸਤ ਖੜਾਕ ਆਇਆ। ਉਹ ਤੋਂ ਬਾਅਦ ਜਿਹੜੀ ਇਹ ਜੇਠੂਵਾਲ ਡਿੱਗੀ ਆ, ਉਹ ਮਤਲਬ ਨਸ਼ਟ ਹੋਈ ਆ, ਤੇ ਜਿਹੜੀ ਇਹ ਆ, ਇਹ ਮਤਲਬ ਉਸ ਤਰ੍ਹਾਂ ਹੀ ਸਬੂਤੀ ਪਈ ਆ।
ਉਹ ਅੱਛਾ, ਨਸ਼ਟ ਹੋ ਗਈ ਸੀ ਉੱਥੇ।
ਉਹ ਨਸ਼ਟ ਹੋ ਗਈ ਆ।
ਜਿੱਥੇ ਨਸ਼ਟ ਹੋਈ ਉੱਥੇ ਕੋਈ ਟੋਆ ਟੱਬਾ ਕੁਛ ਕੀਤਾ ਉਹਨੇ, ਕੁਛ ਪਾਇਆ?
ਨਹੀਂ, ਅਸੀਂ ਉੱਥੇ ਗਏ ਨਹੀਂ ਜੀ, ਅਸੀਂ ਤਾਂ ਇੱਥੇ ਆਪਣੇ ਪਿੰਡ ਹੀ ਵੇਖਣ ਦੇ ਮੱਖ।
ਨਹੀਂ, ਟੋਆ ਕੋਈ ਨਹੀਂ ਪਿਆ ਜੀ, ਮਾੜੀ ਜਿਹੀ ਨਹੀਂ ਖੁੱਤੀ, ਇੰਨੀ ਖੁੱਤੀ ਜਿਹੀ ਪਈ ਮਾੜੀ ਜਿਹੀ, ਟੋਆ ਨਹੀਂ ਜ਼ਿਆਦਾ ਪਿਆ। ਹਾਂਜੀ।
ਮੰਨ ਲਓ ਕੋਈ ਜ਼ਿਆਦਾ ਕਪੈਸਿਟੀ ਵਾਲੀ ਨਹੀਂ ਸੀ ਇਹ, ਨਹੀਂ ਤਾਂ ਫਿਰ ਉਹ ਪੂਰਾ ਮਿੱਟੀ ਦਾ ਪੱਟ ਦਿੰਦੀ ਹੈ ਨਾ ਜਿੱਥੇ ਡਿੱਗਦੀ ਇੱਕ ਵਾਰ।
ਨਹੀਂ, ਜ਼ਿਆਦਾ ਕਪੈਸਿਟੀ ਵਾਲੀ ਨਹੀਂ, ਉਹ ਹਵਾ। ਹਾਂਜੀ, ਇਹ ਹਵਾ 'ਚ ਛੱਡੀ।
ਕਿਵੇਂ ਬਾਈ?
ਹਾਂਜੀ, ਖੂਹ ਪੈ ਜਾਂਦਾ ਜੇ ਚੱਲ ਜੇ ਤੇ। ਹਾਂਜੀ।
ਅੱਛਾ, ਉਹ ਮਤਲਬ ਉਹ ਇੱਕ ਸਾਈਜ਼ ਵੀ ਦੱਸੋ ਕਿੱਡੇ ਕੁ ਵੱਡੀਆਂ ਸੀਗੀਆਂ ਇਹ ਦੋਨੇ ਮਿਜ਼ਾਈਲਾਂ, ਕਿੰਨਾ ਕੁ ਇਹਨਾਂ ਦੇ ਪਾਰਟਸ ਵੱਡੇ?
2 ਫੁੱਟ ਦੀ।
2 ਫੁੱਟ ਦੀ ਸੀ।
ਹਾਂਜੀ।
ਅੱਛਾ, ਤੇ ਕੁਛ ਦੇਖਿਆ ਤੁਸੀਂ, ਕੁਛ ਇੱਥੇ ਲਿਖਿਆ? ਕਿਉਂਕਿ ਕਈ ਵਾਰ ਨਾ ਹੁੰਦਾ ਪਾਕਿਸਤਾਨ ਤੋਂ ਜਦੋਂ ਆਉਂਦੇ ਬਹੁਤ ਸਾਰੀਆਂ ਚੀਜ਼ਾਂ ਆਪਾਂ ਅਮੂਮਨ ਖਬਰਾਂ 'ਚ ਦੇਖਦੇ ਆਂਗੇ ਹਨਾ, ਆਲਮੋਸਟ ਉੱਥੋਂ ਚਾਹੇ ਕੋਈ ਹੈਰੋਇਨ ਆਵੇ, ਕੋਈ ਪੈਕਟ ਆਵੇ, ਕੋਈ ਡਰੋਨ ਆਵੇ, ਉਹਦੇ ਉੱਪਰ ਕੋਈ ਪਤੰਗ ਆਉਂਦੇ ਨੇ, ਕਈ ਵਾਰ ਕਬੂਤਰ ਆਉਂਦੇ ਨੇ, ਕਬੂਤਰਾਂ ਦਾ ਰੰਗ ਹਰਾ ਕੀਤਾ ਹੁੰਦਾ, ਕੁਛ ਲਿਖਿਆ ਹੁੰਦਾ ਉਰਦੂ ਦੇ ਵਿੱਚ, ਇਹੋ ਜਿਹਾ ਕੁਛ ਇਹਦੇ ਕੁਛ ਲਿਖਿਆ ਹੋਇਆ ਸੀ ਕੁਛ?
ਇਹ ਨਹੀਂ ਇਹ ਨਹੀਂ ਵੇਖਿਆ।
ਅਸੀਂ ਤੇ ਨਹੀਂ ਵੇਖਿਆ ਉੱਥੇ, ਮਤਲਬ ਜਿਹੜੇ ਖਲੋਤੇ ਸੀ ਕੁਝ ਬੰਦੇ ਆ, ਉਹ ਕਹਿਣ ਡੇ ਵੀ ਮਤਲਬ ਲਿਖਿਆ ਮੇਡ ਇਨ ਚਾਈਨਾ।
ਅੱਛਾ, ਉੱਥੇ ਲੋਕ ਜਿਹੜੇ ਹੈਗੇ ਸੀ ਉਹ ਕਹਿ ਰਹੇ ਸੀਗੇ ਕਿ ਲਿਖਿਆ ਹੋਇਆ।
ਹਾਂ, ਜਿਹੜੇ ਪੁਲਿਸ ਵਾਲੇ ਦੂਜੇ ਸੀ, ਉਹ ਕਹਿਣ ਡੇ ਵੀ ਮੇਡ ਇਨ ਚਾਈਨਾ ਲਿਖਿਆ ਉੱਥੇ।
ਅੱਛਾ ਬਾਪੂ ਜੀ, ਇਹ ਦੱਸੋ, ਜਦੋਂ ਮਤਲਬ ਕਿਉਂਕਿ ਮਿਜ਼ਾਈਲਾਂ ਦਾ ਹੁਣ ਜਦੋਂ ਡਿੱਗਦੀਆਂ ਨੇ, ਇਹਨਾਂ ਦਾ ਇੱਕ ਤਾਂ ਚਾਨਣ ਬਹੁਤ ਜ਼ਿਆਦਾ ਹੁੰਦਾ ਹੈਗਾ, ਕਿਹਾ ਜਾਂਦਾ ਕਿ ਚਾਨਣ ਬਹੁਤ ਜ਼ਿਆਦਾ ਹੁੰਦਾ, ਕਿਉਂਕਿ ਇੱਕ ਤਾਂ ਅਸਮਾਨ ਉਦੋਂ ਕਾਲਾ ਹੁੰਦਾ ਜਦੋਂ ਸਾਰੇ ਸੁੱਤੇ ਪਏ ਹੁੰਦੇ ਨੇ, ਕੋਈ ਲਾਈਟਾਂ ਨਹੀਂ ਚੱਲਦੀਆਂ ਹੁੰਦੀਆਂ, ਰਾਤ ਦਾ ਵੈਸੇ ਹੀ ਬਲੈਕ ਆਊਟ ਕੀਤਾ ਹੋਇਆ ਸੀਗਾ, ਤਾਂ ਰੋਸ਼ਨੀ ਕਿੰਨੀ ਕੁ ਆਈ ਉਦੋਂ?
ਚਾਨਣ ਤਾਂ ਬਹੁਤ ਹੋਇਆ। ਹਾਂਜੀ ਹਾਂਜੀ। ਰੋਸ਼ਨੀ ਤਾਂ ਬਹੁਤ ਜ਼ਿਆਦੀ ਸੀ, ਰੋਸ਼ਨੀ ਤਾਂ ਐਂ ਪੂਰਾ ਇੱਕ ਤਰ੍ਹਾਂ ਚਾਨਣ ਹੋਵੇ।
ਹੈਗੀ ਭਾਜੀ ਲਾਈਟ, ਚਾਨਣ ਹੈਗਾ ਸੀ।
ਚਾਨਣ ਚਾਨਣ ਪੂਰਾ ਚਾਨਣ।
ਹਾਂਜੀ, ਬਹੁਤ ਜ਼ਿਆਦਾ।
ਦਿਨ ਦਿਨ ਚੜਿਆ ਗਈ ਤਾਂ ਦਿਨ ਚੜ੍ਹਿਆ ਤਾਂ ਦਿਨ ਚੜਿਆ ਹੁੰਦਾ ਚਾਨਣ।
ਅੱਛਾ, ਕਿੰਨਾ ਕੁ ਏਰੀਆ ਹੋ ਗਿਆ ਸੀ?
ਏਰੀਆ ਕੋਈ ਮਤਲਬ ਦੋ ਇੱਧਰ ਆ ਨਾ, ਇੱਧਰ ਇੱਧਰ ਆ ਚਾਰ ਚੁਫੇਰਾ ਲਾਈਟਾਂ ਦੇ ਮਤਲਬ ਜਗਦਾ ਸੀ
ਦੇਖੋ, ਸਾਡੇ ਤਾਂ ਘਰ ਆ, ਉਹ ਪਿੰਡ ਲੱਗੇ ਤੇ ਉੱਥੋਂ ਤੱਕ ਲਾਈਟਾਂ ਜਿਹੜੀਆਂ।
4 ਕਿਲੋਮੀਟਰ ਦਾ ਏਰੀਆ ਪੂਰਾ ਚਾਨਣਾ ਭਰ ਗਿਆ ਸੀ।
ਪੂਰਾ ਚਾਨਣ ਹੈ। ਕੋਠੇ ਤੇ ਚੜੇ ਅਸੀਂ। ਹਾਂਜੀ, ਕੋਠੇ ਚੜ੍ਹ ਕੇ ਦੇਖਿਆ।
ਅੱਛਾ, ਤੁਸੀਂ ਮਤਲਬ ਜੋ ਡਿੱਗਿਆ ਉਦੋਂ ਦੇਖਿਆ ਜਾਂ ਕੋਈ ਜਦੋਂ ਇਹ ਹਵਾ 'ਚ ਸੀ ਉਦੋਂ ਕੋਈ ਆਵਾਜ਼ ਅਵੂਜ ਕੁਛ ਆਈ?
ਹਵਾ 'ਚ ਉਦੋਂ ਦੇਖਿਆ, ਡਿੱਗਾ ਨਹੀਂ ਦੇਖਿਆ, ਡਿੱਗਾ ਨਹੀਂ ਦੇਖਿਆ ਜਦੋਂ ਹਵਾ 'ਚ ਹੈ।
ਅੱਛਾ, ਉਦੋਂ ਆਵਾਜ਼ ਅਵੂਜ ਆਈ ਕੋਈ, ਚੱਲ ਰਹੀ ਸੀ ਆਵਾਜ਼?
ਨਹੀਂ, ਆਵਾਜ਼ ਉਧਰੋਂ ਆਵਾਜ਼ ਆਈ ਪਹਿਲੇ। ਹਾਂਜੀ,
ਕਿਵੇਂ?
ਸਵੇਰੇ ਵੇਖਿਆ ਜਦੋਂ ਮਤਲਬ ਡਿੱਗਾ।
ਰਾਤ ਨਹੀਂ ਕਿਸੇ ਨੂੰ ਪਤਾ ਲੱਗਾ ਕੀ ਆ।
ਰਾਤ
ਰਾਤ ਇਹੋ ਸੋਚਦੇ ਰਹੇ ਕਿ ਕਿਤੇ ਦੂਰ ਹੀ ਕਿਤੇ ਹੋਇਆ ਵਾ। ਸਵੇਰੇ ਗੁਰਦੁਆਰਾ ਸਾਹਿਬ ਇਹੋ ਗੱਲਾਂ ਚੱਲਦੀਆਂ ਵੀ ਹੋ ਸਕਦਾ ਕਿਤੇ ਬਾਰਡਰ ਦੇ ਉੱਤੇ ਪਰਾਂ ਹੀ ਹੋਇਆ ਪਾਕਿਸਤਾਨ ਨਾਲ। ਸਾਨੂੰ ਇਹ ਪਤਾ ਹੀ ਨਹੀਂ ਵੀ ਸਾਡੇ ਪਿੰਡ 'ਚ ਵੀ ਡਿੱਗਾ। ਇਹ ਤਾਂ ਹੁਣ ਮੇਰੇ ਖਿਆਲ 10 ਵਜੇ ਤੋਂ ਬਾਅਦ ਹੀ ਪਤਾ ਲੱਗਾ, ਪਹਿਲਾਂ ਨਹੀਂ ਕਿਸੇ ਨੂੰ ਪਤਾ ਲੱਗਾ।
ਅੱਛਾ, ਉਦੋਂ ਆਵਾਜ਼ ਬੂਝ ਕੁਝ ਸੁਣਾਈ ਦਿੱਤੀ ਉਦੋਂ?
ਬਹੁਤ ਜ਼ਿਆਦਾ ਆਵਾਜ਼ ਬਹੁਤ ਜ਼ਿਆਦਾ ਹੋਈ ਹੈ।
ਬਹੁਤ ਖੜਾਕ ਹੋਇਆ, ਖੜਾਕ ਬਹੁਤ ਹੋਇਆ,
ਖੜਾਕ ਤਾਂ ਘੱਟੋ ਘੱਟ 4 ਵਾਰੀ ਹੋਇਆ, 4-5 ਵਾਰੀ ਰੁਕਿਆ ਹੋਇਆ। ਜਿੱਦਾਂ ਪਹਿਲਾਂ ਬਹੁਤ ਜ਼ਿਆਦਾ ਆਇਆ, ਫਿਰ ਦੂਜੀ ਵਾਰੀ ਥੋੜਾ ਘੱਟ, ਇਦਾਂ ਕਰਕੇ ਵੱਧ ਘੱਟ। ਜਿਹੜਾ ਸਭ ਤੋਂ ਪਹਿਲਾਂ ਉਹ ਬਹੁਤ ਜ਼ਿਆਦਾ ਆਇਆ।
ਬਹੁਤ ਧਰਤੀ ਹਿੱਲ ਗਈ ਪੂਰੀ।
ਹਾਂ, ਬਹੁਤ ਜ਼ਿਆਦਾ ਤਾਂ ਵੱਡਾ ਖੜਾਕ ਸੀਗਾ। ਪਰ ਇਹ ਚੀਜ਼ ਦਾ ਨਹੀਂ ਵੀ ਇੱਥੇ ਇੰਨੇ ਨੇੜੇ ਡਿੱਗਾ ਹੋਊਗਾ।
ਤੇ ਪਿੰਡ ਦਾ ਕੀ ਮਾਹੌਲ ਆ ਹੁਣ ਬਾਈ?
ਪਿੰਡ ਦਾ ਮਾਹੌਲ ਤੁਹਾਡੇ ਸਾਹਮਣੇ ਹੀ ਆ, ਸਾਰਾ ਪਿੰਡ ਤੇ ਇੱਥੇ ਇਕੱਠਾ ਹੋਇਆ।
ਕਿਉਂਕਿ ਬਹੁਤ ਸਾਰੇ ਪਿੰਡ ਅਸੀਂ ਦੇਖ ਰਹੇ ਹਾਂ ਨਾ, ਫਿਰੋਜ਼ਪੁਰ ਹੋਇਆ, ਹੁਸੈਨੀ ਵਾਲਾ ਬਾਰਡਰ ਹੋਇਆ, ਉਧਰੋਂ ਬਹੁਤ ਸਾਰੇ ਪਿੰਡ ਆਪਣੇ ਘਰਾਂ ਤੋਂ ਜਾ ਰਹੇ ਨੇ ਲੋਕ, ਖਾਲੀ ਹੋ ਰਹੇ ਨੇ।
ਦਹਿਸ਼ਤ ਤੇ ਹੁੰਦੀ ਆ।
ਅਸੀਂ ਦੇਖਿਆ ਜਿਵੇਂ ਦੌਕੇ ਪਿੰਡ ਆ ਜਾਂਦਾ ਅਟਾਰੀ ਦੇ ਨਾਲ ਨਾਲ, ਹਨਾ, ਅਟਾਰੀ ਦੇ ਨਾਲ ਜਿੰਨੇ ਜਿੰਨੇ ਤਿੰਨ ਚਾਰ ਪਿੰਡ ਹੈਗੇ ਨੇ, ਕਿਉਂਕਿ ਉੱਥੋਂ ਤਾਂ ਕਿਲੋਮੀਟਰ 2 ਕਿਲੋਮੀਟਰ ਤੇ ਲਾਹੌਰ ਸ਼ੁਰੂ ਹੋ ਜਾਂਦਾ, ਜ਼ੀਰੋ ਲਾਈਨ ਤੇ ਜਮਾ, ਹਨਾ। ਉੱਥੋਂ ਕਈ ਲੋਕ ਕੀ ਨੇ ਆਪਣੇ ਘਰਾਂ ਦੇ ਵਿੱਚੋਂ ਬੱਚਿਆਂ ਨੂੰ ਬਾਹਰ ਭੇਜ ਰਹੇ ਨੇ, ਬਜ਼ੁਰਗ ਉੱਥੇ ਹੀ ਰਹਿ ਰਹੇ ਨੇ।
ਨਹੀਂ, ਫਿਲਹਾਲ ਤੇ ਚਲੋ ਇੱਥੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਅਜੇ। ਹਜੇ ਦੀ ਕੋਈ ਵੀ ਇਹੋ ਜਿਹਾ ਕੋਈ ਮਾਹੌਲ ਨਹੀਂ ਇੰਨਾ ਬਣਿਆ ਡਰ ਵਾਲਾ। ਬਾਕੀ ਇਹ ਹੈ ਕਿ ਲਾਗੇ ਜੇਠੂਵਾਲ ਹੋਣ ਕਰਕੇ ਉੱਥੇ ਸਭ ਤੋਂ ਪਹਿਲਾਂ ਉੱਥੇ ਪਤਾ ਲੱਗਾ ਕਿ ਜੇਠੂਵਾਲ 'ਚ ਡਿੱਗਾ। ਤੇ ਸਾਨੂੰ ਤੇ ਇੱਥੇ ਤੇ ਬਹੁਤ, ਇਹ ਤੇ ਮਹਾਂ ਆਹ ਨਾਲ ਹੀ ਆ ਪੈਲੀਆਂ ਜੇਠੂਵਾਲ ਦੀਆਂ ਵਾ।
ਜੇਠੂਵਾਲ ਤੋਂ ਕਿੰਨਾ ਪੈ ਜਾਂਦਾ ਗਾ?
ਕਿਲੋ 1.5 ਕਿਲੋਮੀਟਰ ਦਾ ਫਰਕ ਹੈ ਦੋਵਾਂ ਦਾ ਆਪਸ ਦੇ ਵਿੱਚ।
ਇੰਨਾ ਵੀ
ਹਾਂਜੀ, ਜਿੱਥੇ ਡਿੱਗਾ ਵਾ ਆ ਮੈਣੀਆਂ ਰੋਡ, ਜਿੱਥੇ ਉਹ ਗੁੰਬਦ ਨਜ਼ਰ ਆਉਣ ਡਿਆ ਨਾ, ਇਹ ਤੋਂ ਮੇਰਾ ਖਿਆਲ ਥੋੜਾ ਹੀ ਪਰੇ, ਥੋੜਾ ਹੀ ਪਿੱਛੇ ਰੋਡ ਆ, ਉੱਥੇ ਡਿੱਗਾ ਉਹ। ਦੂਜਾ ਉੱਥੇ ਆ ਤੇ ਇੱਕ ਇੱਥੇ ਆ। ਮਤਲਬ ਆਪਸ ਵਿੱਚ ਮਹਾਂ 1.5 ਕਿਲੋਮੀਟਰ ਦਾ ਫਰਕ ਹੋਣਾ ਡਿੱਗਣ ਦੇ ਵਿੱਚ ਹੀ, 1.5 ਤੋਂ 2, ਬਸ ਇੰਨਾ ਕੁ ਡਿਸਟੈਂਸ ਹੈ ਦੋਵਾਂ ਦਾ।
ਇੰਨਾ ਕੀ ਹੈਗਾ।
ਉੱਥੇ ਵੀ ਸਾਰਾ ਪ੍ਰਸ਼ਾਸਨ ਖੜਾ ਹੈਗਾ?
ਉੱਥੇ ਵੀ ਸਵੇਰੇ ਪ੍ਰਸ਼ਾਸਨ ਸਾਰਾ ਆਇਆ, ਹੁਣ ਤਾਂ ਪਤਾ ਨਹੀਂ ਗਾ, ਹੋ ਸਕਦਾ ਚਲੇ ਗਏ ਹੁਣ ਵਾਪਸ, ਹੁਣ ਚਲੇ ਗਏ ਹੋਣੇ, ਉਹ ਲੈ ਗਏ ਨਾ ਵਾਪਸ ਉਹਨੂੰ।
ਨਹੀਂ, ਹੁਣ ਨਹੀਂ, ਉਹ ਲੈ ਗਏ ਆ, ਲੈ ਗਏ ਚੁੱਕ ਕੇ।
ਹਾਂਜੀ, ਉਹ ਖਾਲੀ ਖੋਲ ਹੀਗਾ, ਜਿੱਦਾਂ ਇਹਦੇ ਵਿੱਚ ਤੇ ਕੁਝ ਹੈਗਾ ਨਾ ਲੱਗਦਾ, ਤਾਰਾਂ ਤੂਰਾਂ ਨਜ਼ਰ ਆ ਰਹੀਆਂ ਸਾਰਾ ਕੁਝ, ਉਹ 'ਚ ਕੁਝ ਨਹੀਂ ਹੈਗਾ।
ਹਾਂ, ਕਹਿ ਰਹੇ ਨੇ, ਕਹਿੰਦੇ ਕਿ ਇਹਦੇ ਵਿੱਚ ਹੈ ਕੋਈ।
ਉਹਦੀਆਂ ਤਸਵੀਰਾਂ ਵੀ ਹੁਣ ਪਈਆਂ, ਉਹ ਤਾਂ ਮਤਲਬ ਖਾਲੀ ਪੈਪ ਜਿਹਾ ਜਾਪਦਾ।
ਉਹ ਚੱਲ ਗਿਆ।
ਅੱਛਾ, ਤੁਸੀਂ ਤਾਂ ਆਪਣਾ ਬਾਪੂ ਜੀ ਕਾਫੀ ਉਮਰ ਦੇ ਹੋ, ਜਦੋਂ 65 71 ਦੀਆਂ ਗੱਲਾਂ ਸੀ, ਉਦੋਂ ਕਦੇ ਕੁਝ ਇਹੋ ਜਿਹਾ ਸੁਣਿਆ ਸੀ ਤੁਹਾਡੇ ਪਰਿਵਾਰ ਵੱਲੋਂ ਜਾਂ ਕਦੇ ਕੁਝ ਇਹੋ ਜਿਹਾ ਹੋਇਆ ਹੋਵੇ?
ਉਦੋਂ ਤੇ ਜੀ ਬਾਰਡਰਾਂ ਦੀ ਲੜਾਈ ਹੁੰਦੀ ਸੀ, ਇੱਥੇ ਕਿਤੇ ਇੱਥੇ ਜਿੱਦਾਂ ਹੁਣ ਮਝੈਲਾਂ, ਉਦੋਂ ਮਝੈਲਾਂ ਹੈ ਵੀ ਕਿੱਥੇ ਸੀਗੀਆਂ। ਉਹਨਾਂ ਸਕੂਲੇ ਸਕਾਲੇ ਨਿੱਕੇ ਨਿੱਕੇ ਤੀਜੀ ਚੌਥੀ ਚ ਪੜ੍ਹਦੇ ਹੋਣੇ ਆ, ਜਦੋਂ ਆਂਦੇ ਵੀ ਕਿਸੇ ਕੋਲ ਟੌਫੀ ਨਹੀਂ ਲੈਣੀ, ਕਿਸੇ ਕੋਲ ਆਹ ਨਹੀਂ ਕਰਨਾ, ਤੇ ਉਦੋਂ ਲਾਈਟਾਂ ਲੂਟਾਂ ਤਾਂ ਬੰਦ, ਉਦੋਂ ਹੁੰਦੇ ਵੀ ਦੀਵੇ ਸੀ, ਦੀਵੇ ਵੀ ਨਹੀਂ ਜਗਾਉਣ ਦਿੰਦੇ ਹੁੰਦੇ।
ਕਿਉਂਕਿ ਲਾਈਟ ਤਾਂ ਕਰਨੀ ਨਹੀਂ ਨਾ, ਗੱਲ ਇਹੀ ਹੈ। ਬਲੈਕ ਆਊਟ ਦਾ ਮਤਲਬ ਇਹ ਹੈ, ਉਹਦਾ ਸਿੱਧਾ ਮਤਲਬ ਇਹ ਹੈ ਕਿ ਹਨੇਰਾ ਇੰਨਾ ਕੁ ਹੋਵੇ ਕਿ ਜੇ ਕੁਝ ਆਵੇ ਕੱਲ ਨੂੰ ਤਾਂ ਉਹਨੂੰ ਪਤਾ ਨਾ ਲੱਗੇ ਕਿ ਕਿੱਥੇ ਕੋਈ ਲੋਕ ਰਹਿੰਦੇ ਆ, ਕਿੱਥੇ ਕੋਈ Army ਦਾ ਏਅਰ ਬੇਸ ਹੈ, ਕਿੱਥੇ ਕੋਈ ਏਅਰਪੋਰਟ ਹੈ, ਕਿੱਥੇ ਕੋਈ ਖਾਲੀ ਥਾਂ ਹੈਗਾ। ਮਤਲਬ ਇਹ ਚੀਜ਼ ਨੂੰ ਲੈ ਕੇ ਹਨੇਰਾ ਕਰਨ ਦਾ ਮਤਲਬ ਹੀ ਇਹ ਹੈ ਅਸਲ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤਾਂ ਹੁਣ ਕਿਹਾ ਗਿਆ ਗੁਰਦਾਸਪੁਰ ਦੇ ਵੱਲੋਂ, ਗੁਰਦਾਸਪੁਰ ਪ੍ਰਸ਼ਾਸਨ ਦੇ ਵੱਲੋਂ, ਡੀਸੀ ਦੇ ਵੱਲੋਂ ਵੀ, ਤੇ 9 ਤੋਂ ਰਾਤ ਦੇ 9 ਵਜੇ ਤੋਂ ਸਵੇਰੇ 5 ਵਜੇ ਤੱਕ, ਕਿਉਂਕਿ ਜਿਹੜੀਆਂ ਰਾਤਾਂ ਨੇ 7, 8 ਤੇ 9, ਕਹਿੰਦੇ ਤਿੰਨ ਰਾਤਾਂ ਬੜੀਆਂ ਮਤਲਬ ਕਰੂਸ਼ਲ ਰਾਤਾਂ ਨੇ ਇਹ।
ਠੀਕ ਹੈ ਜੀ। ਸਾਰਿਆਂ ਨੂੰ ਲਾਈਟਾਂ ਇਹ ਪਿੰਡ ਦੇ ਵਿੱਚ ਵੀ ਜਿਹੜਾ ਵਾ ਅਨਾਊਂਸਮੈਂਟਾਂ ਕਰਨੀਆਂ ਚਾਹੀਦੀਆਂ ਵਾ। ਹਾਂ, ਤੇ ਤਾਂ ਕਿ 7 ਵਜੇ ਤੋਂ ਹੀ ਚਾਹੀਦੀ ਵੈਸੇ, 9 ਤੇ ਦੂਰ ਆ, 7 ਵਜੇ ਤੋਂ।
ਕਿਵੇਂ ਬਾਈ?
ਦੁਨੀਆ ਨਹੀਂ ਮੰਨਦੀ।
ਪਰ ਮੰਨ ਅੰਮ੍ਰਿਤਸਰ ਦੇ ਪਿੰਡ ਜੇਠੂਵਾਲ ਤੇ ਦੂਸਰਾ ਸੀ ਮੱਖਣ ਵਿੰਡੀ।